ਸ਼੍ਰੀ ਹਰੀ ਸੰਕੀਰਤਨ ਸਭਾ ਮੰਦਿਰ ਫੇਸ 5 ਵਿਖੇ ਸ਼੍ਰੀ ਹਨੂਮਾਨ ਜਨਮ ਉਤਸਵ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਸੁੰਦਰਕਾਂਡ ਦਾ ਪਾਠ ਕੀਤਾ ਗਿਆ, ਜਿਸ ਉਪਰੰਤ ਦੁੱਧ ਦਾ ਲੰਗਰ ਵੀ ਭਗਤਾਂ ਨੂੰ ਵੰਡਿਆ ਗਿਆ। ਇਸ ਸੰਬੰਧਿਤ ਮੰਦਰ ਕਮੇਟੀ ਨਾਲ ਕੀਤੀ ਖਾਸ ਗੱਲਬਾਤ।
ਇਹ ਜਿਹੜੀ ਸਾਡੇ ਪੰਡਿਤ ਜੀ ਹੈਗੇ ਆ, ਨਾਲ ਸਾਡੀ ਇਸਤਰੀ ਜਿਹੜਾ ਸਭਾ ਹੈਗੀ, ਸਤਸੰਗ ਸਭਾ ਹੈਗੀ ਹੈ, ਅੱਜ ਹਨੂਮਾਨ ਜਨਮ ਉਤਸਵ ਤੇ ਇਹਨਾਂ ਨੇ ਅੱਜ ਸੁੰਦਰਕਾਂਡ ਦਾ ਪਾਠ ਕੀਤਾ ਤੇ ਨਾਲੇ ਆਪਣਾ ਉਹਦੇ ਬਾਅਦ ਅਸੀਂ ਇੱਕ ਦੁੱਧ ਦਾ, ਫਲ ਦਾ ਤੇ ਲੱਡੂਆਂ ਦਾ ਪੂਰਾ ਭੰਡਾਰਾ ਲਗਾਇਆ ਅਸੀਂ।
ਪ੍ਰਧਾਨ ਜੀ, ਮੈਂ ਦੇਖਦਾ ਇੱਥੇ ਨਾ ਹਰ ਛੋਟੇ ਛੋਟਾ ਕਿਸੇ ਵੀ ਧਰਮ ਦਾ ਉਤਸਵ ਹੋਵੇ, ਤੁਸੀਂ ਮਨਾਉਂਦੇ ਹੋ। ਕਿਸ ਤਰ੍ਹਾਂ ਪ੍ਰੋਤਸਾਹਿਤ ਹੁੰਦੇ ਹੋ ਤੁਸੀਂ? ਕਿੱਦਾਂ ਤੁਹਾਡੇ ਮਨ ਚ ਆਉਂਦਾ ਕਿ ਹਰ ਤੁਸੀਂ ਧਰਮ ਦਾ ਮਨਾਉਂਦੇ ਹੋ?
ਦੇਖੋ, ਇਹ ਸਾਡੇ ਜਿਹੜੇ ਮੈਂਬਰ ਹੈ ਨਾ, ਇਹ ਹਰ ਵੇਲੇ ਤਿਆਰ ਰਹਿੰਦੇ ਵੀ ਕੋਈ ਭਗਵਾਨ ਦੇ ਨਾਂ ਤੇ ਲੈਣ ਵਾਸਤੇ ਨਾ ਕੋਈ ਨਾ ਕੋਈ ਸਾਨੂੰ ਮੌਕਾ ਮਿਲੇ ਤੇ ਸਭ ਇਕੱਠੇ ਹੋ ਜਾਂਦੇ ਆ। ਫਿਰ ਕਹਿੰਦੇ ਵੀ ਇਹ ਪ੍ਰੋਗਰਾਮ ਆਪਾਂ ਇੱਦਾਂ ਕਰਨਾ ਹੈਗਾ। ਬੜੇ ਕੋਈ ਵੀ ਪ੍ਰੋਗਰਾਮ ਹੁੰਦਾ, ਤੁਸੀਂ ਦੇਖੋ, ਛੋਟੇ ਤੋਂ ਛੋਟਾ ਜਿਹੜਾ ਪ੍ਰੋਗਰਾਮ ਹੈ, ਉਹ ਸਭ ਕਮੇਟੀ ਵਾਲੇ ਬੜੇ ਉਤਸ਼ਾਹ ਨਾਲ ਤੇ ਬੜੇ ਦਿਲ ਨਾਲ।
ਔਰ ਹਰ ਧਰਮ ਦਾ ਪ੍ਰੋਗਰਾਮ ਤੁਸੀਂ?
ਹਰ ਧਰਮ ਦਾ ਪ੍ਰੋਗਰਾਮ। ਹੁਣ ਦੇਖੋ, ਇਹ ਕੱਲ੍ਹ ਆਪਣਾ ਵਿਸਾਖੀ ਦਾ ਸੀਗਾ, ਗੁਰਪੁਰਬ, ਨਗਰ ਕੀਰਤਨ ਸੀਗਾ। ਅਸੀਂ ਸਾਡੀ ਸਾਰੀ ਕਮੇਟੀ ਇੱਥੇ ਇਹਨਾਂ ਨੇ ਆਪਣਾ ਉਹਨਾਂ ਨੂੰ ਸਰੋਪੇ ਦਿੱਤੇ, ਪੂਰਾ ਉਹਨਾਂ ਨਾਲ ਮੋਢੇ ਨਾਲ ਮੋਢੇ ਨਾਲ ਲਾ ਕੇ ਅਸੀਂ ਉਹਨਾਂ ਦਾ ਅੱਜ ਵਿਸਾਖੀ ਦਾ ਜਿਹੜਾ ਉਤਸਵ ਹੈ, ਉਹ ਅਸੀਂ ਮਨਾਇਆ ਉਹਨਾਂ ਨਾਲ।
ਸਰ, ਬੀਇੰਗ ਅ ਸਨਾਤਨੀ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅੱਜ ਵੀ ਧਰਮ ਦੀ ਲੜਾਈਆਂ ਬਹੁਤ ਜਗ੍ਹਾ ਤੇ ਨੇ, ਵੀ ਤੁਸੀਂ ਕਿਉਂਕਿ ਹਰ ਛੋਟੇ ਛੋਟੇ ਤਿਉਹਾਰ ਵੀ ਮਨਾਉਂਦੇ ਹੋ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਵਿਊਅਰਸ ਨੂੰ?
ਦੇਖੋ, ਜੇਕਰ ਹਿੰਦੂ ਧਰਮ ਨੂੰ ਆਪਾਂ ਸਜੀਵਤੀ ਦੇਣੀ ਹੈ ਕਿ ਜਾਂ ਆਪਾਂ ਉਹਨੂੰ ਹਿੰਦੂ ਧਰਮ ਨੂੰ ਆਪਾਂ ਬਣਾਉਣਾ ਹੈਗਾ, ਤਾਂ ਸਭ ਨੂੰ ਰਲ ਮਿਲ ਕੇ ਇਹਦੇ ਬਾਰੇ 'ਚ ਹਿੰਦੂ ਧਰਮ ਨੂੰ ਜਿਹੜੇ ਜਿੰਨੇ ਵੀ ਸਾਡੇ ਫੰਕਸ਼ਨ ਹੈਗੇ ਆ, ਉਹ ਬੜੇ ਉਤਸ਼ਾਹ ਨਾਲ ਮਨਾਉਣੇ ਚਾਹੀਦੇ ਆ ਤੇ ਸਾਰੇ ਲੋਕਾਂ ਨੂੰ ਰਲ ਮਿਲ ਕੇ, ਮਤਲਬ ਜਿਹੜਾ ਵੀ ਕੋਈ ਵੀ ਕੰਮ ਹੈਗਾ ਹੈ ਹਿੰਦੂ ਧਰਮ ਨਾਲ ਜੁੜਿਆ, ਸਭ ਨੂੰ ਰਲ ਮਿਲ ਕੇ ਕਰਨਾ ਚਾਹੀਦਾ।
ਠੀਕ।
ਇਹ ਹਨੂਮਾਨ ਜਯੰਤੀ ਜਿਹੜੀ ਹੈ, ਇਹ ਸਾਰੇ ਮੰਦਰਾਂ 'ਚ ਵੀ ਤੇ ਸਾਡੇ ਮੰਦਰ 'ਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਤੇ 4 ਵਜੇ ਤੋਂ ਲੈ ਕੇ ਸਾਡਾ ਕੀਰਤਨ ਚੱਲ ਰਿਹਾ ਤੇ ਕਿਹੜਾ ਆਪਣਾ ਸੁੰਦਰਕਾਂਡ ਦਾ ਪਾਠ ਹੋਇਆ, ਦੁੱਧ ਦਾ ਪ੍ਰਸ਼ਾਦ ਹੈ, ਕੇਲੇ ਦਾ ਪ੍ਰਸ਼ਾਦ ਹੈ, ਲੱਡੂਆਂ ਦਾ ਪ੍ਰਸ਼ਾਦ, ਹਰ ਤਰ੍ਹਾਂ ਦਾ ਸਾਡੇ ਪ੍ਰਸ਼ਾਦ ਚੱਲਦਾ।
ਸੁੰਦਰਕਾਂਡ ਦਾ ਪਾਠ।
ਤੇ ਬੜੇ ਤੁਸੀਂ ਦੇਖ ਹੀ ਲਿਆ ਕਿੰਨਾ ਕੁ ਲੋਕਾਂ ਦੇ ਵਿੱਚ ਉਤਸ਼ਾਹ ਹੈ, ਲੋਕ ਕਿਵੇਂ ਆਏ ਹੋਏ ਨੇ। ਤੇ
ਸਰ, ਇੱਕ ਗੱਲ ਪੁੱਛਣਾ ਚਾਹੁੰਦਾ ਜੀ, ਕਿਉਂਕਿ ਪੰਜ ਫੇਜ਼ ਦਾ ਮੰਦਿਰ ਹੈ, ਤਾਦਾਦ ਬਹੁਤ ਹੈ ਇੱਥੇ, ਕਿਉਂਕਿ ਸਟੂਡੈਂਟਸ ਵੀ ਨੇ ਇੱਥੇ, ਡਿਸਪਲਿਨ ਖੁਦ ਬ ਖੁਦ ਮੇਨਟੇਨ ਰਹਿੰਦਾ, ਕੋਈ ਸਿਕਿਉਰਿਟੀ ਵੀ ਕੋਈ ਨਹੀਂ, ਉਹਦੇ ਵਾਸਤੇ ਕੀ ਕਹੋਗੇ?
ਤੇ ਸਾਡੇ ਵੈਸੇ ਹੀ ਜਿਹੜੇ ਸ਼ਰਧਾਲੂ ਆਉਂਦੇ, ਆਉਂਦੇ ਡਿਸਪਲਿਨ 'ਚ ਹੀ ਹੈ। ਕੋਈ ਐਸੀ ਕੋਈ ਸਾਨੂੰ ਲੋੜ ਨਹੀਂ ਪੈਂਦੀ ਵੀ ਕਿਸੇ ਨੂੰ ਟੋਕਣਾ ਪਵੇ ਕਿ ਤੁਸੀਂ ਆਹ ਨਾ ਕਰੋ, ਆਹ ਨਾ ਕਰੋ। ਬੜੇ ਅੱਛੇ ਹੈ।
ਕਿਉਂਕਿ ਇੱਦਾਂ ਦਾ ਉਤਸਵ ਹੋਵੇ ਤੇ ਸਾਨੂੰ ਇੱਕ ਵਾਰ ਥਾਣੇ ਵੀ ਕਹਿਣਾ ਪੈਂਦਾ ਵੀ ਰਸ਼ ਦਾ, ਬੜੇ ਡਿਸਪਲਿਨ ਲੋਕ ਇੱਥੇ ਆ ਰਹੇ।
ਉਹ ਤਾਂ ਕਰਨਾ ਪੈਂਦਾ ਜੀ। ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਉਹ ਸਾਨੂੰ ਇਤਲਾਹ ਕਰਨੀ ਪੈਂਦੀ ਹੈ। ਬਾਕੀ ਸਾਡੇ ਲੋਕ ਜਿਹੜੇ ਹੁੰਦੇ ਨੇ, ਸ਼ਰਧਾਲੂ ਹੁੰਦੇ ਨੇ, ਉਹ ਡਿਸਪਲਿਨ 'ਚ ਹੀ ਰਹਿੰਦੇ ਨੇ। ਕੋਈ ਐਸੀ ਗੱਲ ਨਹੀਂ, ਅੱਜ ਤੱਕ ਤਾਂ ਹੋਈ ਨਹੀਂ।
ਠੀਕ।
ਤੇ ਜਦੋਂ ਵੀ ਫੰਕਸ਼ਨ ਅੱਗੇ ਵੀ ਹੋਣਗੇ, ਵੱਡੇ ਫੰਕਸ਼ਨ ਤੇ ਅਸੀਂ ਪੁਲਿਸ ਸਟੇਸ਼ਨ ਇਨਫਾਰਮ ਕਰਦੇ ਹਾਂ।
ਠੀਕ ਹੈ।
ਤੇ ਜਿਹੜਾ ਇਸ ਵੇਲੇ 18 ਕੈਮਰੇ ਸਾਡਾ ਲੱਗੇ ਹੋਏ ਆ।
ਜੀ।
ਅਸੀਂ ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਸਾਡਾ ਸਾਰਾ ਮਤਲਬ ਸਿਸਟਮ ਹੈ ਇਸ ਤਰੀਕੇ ਨਾਲ ਬਣਾਇਆ ਹੋਇਆ ਹੈ। ਜੀ। ਤੇ ਸਾਰਾ ਮਤਲਬ ਕੈਮਰਿਆਂ 'ਚ ਨਾ ਕੋਈ ਵੀ ਜਿਹੜਾ ਹੈਗਾ ਕੋਈ ਮਤਲਬ ਹਲਚਲ ਹੁੰਦੀ ਹੈ ਤਾਂ ਸਾਨੂੰ ਪਤਾ ਲੱਗ ਜਾਂਦਾ। ਅਸੀਂ ਕੈਮਰੇ ਦੇ ਅਸੀਂ ਘਰੋਂ ਦੇਖਦੇ ਰਹਿੰਦੇ ਹਾਂ ਸਾਰੇ ਜਣੇ।
ਕਿਉਂਕਿ ਹਰ ਵੇਲੇ 24 ਘੰਟੇ
24 ਘੰਟੇ ਅਸੀਂ ਜਿਹੜੇ ਕੈਮਰੇ ਸਾਡੇ ਲਾਈਵ ਚੱਲਦੇ ਪਏ ਆ ਤੇ ਸਾਰਾ ਕੁਝ ਅਸੀਂ ਦੇਖਦੇ ਰਹਿੰਦੇ ਵੀ ਕਿੱਥੇ ਕਿਆ ਕੁਝ ਹੋ ਰਿਹਾ ਹੈਗਾ। ਤੇ ਜਿਹੜੇ ਲੋਕੀ ਆਉਂਦੇ ਆ ਉਹ ਬਿਲਕੁਲ ਡਿਸਪਲਿਨ ਹੋ ਕੇ ਆਉਂਦੇ ਆ ਤੇ ਸ਼ਰਧਾ ਨਾਲ ਆਉਂਦੇ ਆ ਤੇ ਮੰਦਿਰ 'ਚ ਆ ਕੇ ਕੋਈ ਕਦੀ ਕੋਈ ਗਲਤ ਗੱਲ ਨਹੀਂ ਹੋਈ ਹੈਗੀ।
ਸਰ, ਆਸਥਾ ਦੀ ਗੱਲ ਕਰੀਏ, ਮੈਂ ਦੇਖਿਆ ਤੇ ਛੋਟੇ ਛੋਟੇ, ਮੈਂ ਕਿਹਾ ਨਿਊ ਬੋਰਨ ਬੱਚਿਆਂ ਨੂੰ ਮੱਥਾ ਟਿਕਾਉਣ ਆਏ ਨੇ, ਤੇ ਆਸਥਾ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ ਇਸ ਮੰਦਰ ਦੀ ਸਰ ਆਸਥਾ?
ਦੇਖੋ ਜੀ, ਆਪਾਂ ਬੱਚਿਆਂ ਨੂੰ ਥੋੜਾ ਹੁਣ ਤੇ ਥੋੜੀ ਉਹਨਾਂ ਦੀ ਭਾਵਨਾ ਭਰੀਏ ਧਰਮ ਦੇ ਪ੍ਰਤੀ, ਅਸੀਂ ਅੱਛੀ ਭਾਵਨਾ ਜਿਹੜੀ ਹੈਗੀ ਆ ਧਰਮ ਨੂੰ ਆਪਣਾ ਜਾਗਰਤ ਕਰਨ ਵਾਸਤੇ ਆਪਾਂ ਬੱਚਿਆਂ 'ਚ ਛੋਟੇ ਹੁੰਦੇ ਆ, ਜੇ ਭਾਵਨਾ ਭਰੂਗੇ ਤਾਂ ਹੀ ਬੱਚਾ ਅੱਗੇ ਹੋ ਕੇ ਨਾ ਬੜਾ ਹੋ ਕੇ ਇਹ ਸਿੱਖਦਾ ਹੈਗਾ ਕਿ ਸਾਡਾ ਅਸੀਂ ਕਿਆ ਕਰਨਾ, ਕਿਆ ਨਹੀਂ ਕਰਨਾ।
ਮੇਰਾ ਨਾਮ ਪ੍ਰਮੋਦ ਸੋਬਤੀ ਹੈ।
ਜੀ ਸਰ।
ਮੈਂ ਮੰਦਰ ਦਾ ਅਕਾਊਂਟਸ ਦਾ ਕੰਮ ਦੇਖਦਾ ਤੇ ਅੱਜ ਹਨੂਮਾਨ ਜੀ ਦੇ ਜਨਮ ਉਤਸਵ ਤੇ ਬਹੁਤ ਹੀ ਹਰੀ ਮੰਦਰ 'ਚ ਬੜੀ ਧੂਮਧਾਮ ਨਾਲ ਅੱਜ ਮਨਾਇਆ ਜਾ ਰਿਹਾ ਹੈ ਔਰ ਸਾਰੇ ਹੀ ਜਿੰਨੇ ਸ਼ਰਧਾਲੂ ਹੈ ਉਹ ਸਾਰੇ ਧੁਮ ਧੁਮਾ ਕੇ ਇੱਥੇ ਪਹੁੰਚੇ ਨੇ ਤੇ ਨਾਲ ਹੀ ਇਸਤਰੀ ਸਭਾ ਵੱਲੋਂ ਤੇ ਆਪਣਾ ਸੁੰਦਰਕਾਂਡ ਦਾ ਹੀ ਪਾਠ ਕੀਤਾ ਗਿਆ ਹੈ ਤੇ ਹਨੂਮਾਨ ਚਾਲੀਸਾ ਵੀ ਉਸ ਤੋਂ ਬਾਅਦ ਪੜ੍ਹਿਆ ਗਿਆ ਹੈ। ਤੇ ਜ਼ਿਆਦਾਤਰ ਜਿਹੜੇ ਸ਼ਰਧਾਲੂ ਜਿਹੜੇ ਅੱਜ ਆਏ ਨੇ, ਉਹ ਮੋਸਟਲੀ ਹਨੂਮਾਨ ਜੀ ਦੇ ਭਗਤ ਹੀ ਨੇ, ਸਵੇਰ ਤੋਂ ਭਗਤੀ ਹੀ ਕਰ ਰਹੇ ਨੇ। ਅਸੀਂ ਖੁਦ ਵੀ ਹਨੂਮਾਨ ਜੀ ਦੇ ਬਹੁਤ ਜ਼ਿਆਦਾ ਭਗਤ ਹੈ ਤੇ ਹਮੇਸ਼ਾ ਹੀ ਹਨੂਮਾਨ ਚਾਲੀਸਾ ਪੜ੍ਹਦੇ ਹੀ ਰਹਿੰਦੇ ਹਾਂ। ਇਸ ਕਰਕੇ ਲੋਕਾਂ ਨੂੰ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਆਪਣਾ ਰਾਮਚੰਦਰ ਜੀ ਦਾ ਜਾਂ ਹਨੂਮਾਨ ਜੀ ਦਾ, ਕ੍ਰਿਸ਼ਨ ਜੀ ਦਾ ਜਨਮ ਹੋਏ ਤੇ ਸਾਰੇ ਲੋਕਾਂ ਨੂੰ ਧੁਮ ਧੁਮਾ ਕੇ ਮੰਦਰ 'ਚ ਪਹੁੰਚਣਾ ਚਾਹੀਦਾ ਹੈ ਔਰ ਮੰਦਰ ਦੇ ਪ੍ਰਧਾਨ ਜੀ ਪੂਰੀ ਦੇਖ ਰੇਖ ਕਰਦੇ ਨੇ ਇਸ ਸਾਰੇ ਇੰਤਜ਼ਾਮ ਦੀ ਔਰ ਬਹੁਤ ਹੀ ਅੱਛਾ, ਸਾਨੂੰ ਅੱਛਾ ਲੱਗਦਾ ਹੈ, ਬਹੁਤ ਅੱਛਾ ਇੱਥੇ ਪ੍ਰੋਗਰਾਮ ਹੋ ਰਿਹਾ ਹੈ।
श्री गुरु चरण सरोज रज, निज मन मुकुर सुधार। बरनउँ रघुबर बिमल जस, जो दायक फल चार। सियावर राम जय जय राम, सब राम राजा राम। मेरे मन बसिया सीता, राम दीन धन जानकी, सिमरो पवन कुमार। बल बुद्धि विद्या देहु, हरहु कलेस विकार। सियावर राम।
जय जय राम मेरे प्रभु राम राजा राम, मेरे मन बसियो सीता राम। जय हनुमान ज्ञान गुण सागर, जय कपीस तिहु लोक उजागर। रामदूत अतुलित बल धामा, अंजनी पुत्र पवन सुत नामा। महावीर विक्रम बजरंगी, कुमति निवार सुमति के संगी। कंचन वरन विराज सुबेसा, कानन कुंडल कुंचित केसा। हाथ वज्र और ध्वजा विराजे, कांधे मूज जनेऊ साजे। शंकर सुवन केसरी नंदन, तेज प्रताप महाजगवंदन। विद्यावान गुणी अति चातुर, राम काज करबे को आतुर। प्रभु चरित्र सुनबे को रसिया, राम लखन सीता मन बसिया। सूक्ष्म रूप धरि सिया दिखावा, विकट रूप धरि लंक जरावा। भीम रूप धरि असुर संहारे, रामचंद्र के काज सवारे। लाए सजीवन लखन जियाए, श्री रघुबीर हरषि उर लाए। रघुपति कीन्ही बहुत बड़ाई, तुम मम प्रिय भरत सम भाई। सहस बदन तुमरो जस गावे, अस कहि श्रीपति कंठ लगावे। सनकादिक ब्रह्मादि मुनीसा, नारद सारद सहित अहीसा। यम कुबेर दिगपाल जहाँ ते, कंस कह सके कहा ते। तुम उपकार सुग्रीवहि कीन्हा, राम मिलाए राजपद दीन्हा। तुमरो मंत्र विभीषण माना, लंकेश्वर भय सब जग जाना। जुग सहस्र जोजन पर भानु, लील्योताहि मधुर फल जानु। प्रभु मुद्रिका मेलि मुख माहि, जलधि लांघ गए अचरज नाहि। दुर्गम काज जगत के जेते, सुगम अनुग्रह तुमरे तेते। राम द्वारे तुम रखवारे, होत न आज्ञा बिनु पैसारे। सब सुख लहे तुम्हारी सरना, तुम रक्षक काहू को डरना। आपन तेज समारो आपे, तीनों लोक हाँकते कांपे। भूत पिशाच निकट नहीं आवे, महावीर जब नाम सुनावे। नासे रोग हरे सब पीरा, जपत निरंतर हनुमत बीरा। संकट ते हनुमान छुड़ावे, मन क्रम वचन ध्यान जो लावे। सब पर राम तपस्वी राजा, तिनके काज सकल तुम साजा। और मनोरथ जो कोई लावे, सोई अमित जीवन फल पावे। चारों युग परताप तुम्हारा है, प्रसिद्ध जगत उजियारा। साधु संत की तुम रखवारे, असुर निकंदन राम दुलारे। अष्ट सिद्धि नौ निधि के दाता, असबर दीन जानकी माता। राम रसायन तुम्हरे पासा, सदा रहो रघुपति के दासा। तुमरे भजन राम को पावे, जन्म जन्म के दुख बिसरावे। अंत काल रघुवर पुर जाई, जहाँ जन्म हरि भक्त कहाई। और देवता चित्त न धरिए, हनुमत से सर्व सुख करिए। संकट कटे मिटे ਜੋ ਸੁਮਰੇ ਹਨੁਮਤ ਬਲ ਬੀਰਾ। ਜੈ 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 ਹਨੁਮਾਨ ਗੋਸਾਈ, ਕਿਰਪਾ ਕਰੋ ਗੁਰਦੇਵ ਕੀ ਨਾਈ। ਜੋ ਸਤ ਬਾਰ ਪਾਠ ਕਰ ਸੋਈ, ਛੂਟੇ ਬੰਦੀ ਮਾਸ ਕੋ। ਜੋ ਇਹ ਪੜ੍ਹੇ ਹਨੁਮਾਨ ਚਾਲੀਸਾ, ਹੋਏ ਸਿੱਧ ਸਾਖੀ ਗੌਰੀਸਾ। ਤੁਲਸੀਦਾਸ ਸਦਾ ਹਰਿ ਚੇਰਾ, ਕੀਜੈ ਨਾਥ ਹਿਰਦੈ ਮੇਰੇ। ਸੰਕਟ ਸੰਕਟ ਹਰੈ, ਮੰਗਲ ਮੂਰਤਿ ਰੂਪ। ਰਾਮ ਲਖਨ ਸੀਤਾ ਸਹਿਤ, ਹਿਰਦੈ ਬਸੋ ਸੁਰ ਭੂਪ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਰਾਜਾ ਰਾਮ, ਮੇਰੇ ਮਨ ਬਸਿਓ ਸੀਤਾ ਰਾਮ। ਲਾਲ ਤੇਰਾ ਨੀਲ ਸੇ, ਹਰ ਘਰ ਲਾਲ ਲੰਗੂਰ। ਬਦਨ ਦੇਵ ਦਾਨਵ ਦਲਨ, ਜੈ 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 ਕਪਿ ਸਿਆਵਰ ਰਾਮ ਜੈ ਜੈ ਰਾਮ। ਮੇਰੇ ਪ੍ਰਭੂ ਰਾਮ ਰਾਜਾ ਰਾਮ, ਮੇਰੇ ਮਨ ਬਸਿਓ ਸੀਤਾ ਰਾਮ। ਦੇ ਅਕਸ਼ਰ ਹਨੁਮਾਨ ਕੋ, ਬਿਦਗਤ ਤੁਲਸੀਦਾਸ। ਗੰਗਾਦਾਸ ਕੋ ਪ੍ਰੇਮ ਸੇ, ਪੜੇ ਹੁਏ ਦੁਖ ਨਾਸ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਰਾਜਾ ਰਾਮ, ਮੇਰੇ ਮਨ ਬਸਿਓ ਸੀਤਾ ਰਾਮ।